ਬਾਬਾ ਜੀ ਦੀ ਪਿਆਰੀ ਸੰਗਤ ਜੀ, radha soami। ਬਾਬਾ ਜੀ ਫਰਮਾਉਂਦੇ ਹਨ ਕਿ ਇੱਕ ਆਦਮੀ ਸੀ, ਉਹ ਹਰ ਰੋਜ਼ ਸਤਿਗੁਰੂ ਨੂੰ ਯਾਦ ਕਰਦਾ ਸੀ ਅਤੇ ਸਿਮਰਨ ਕਰਦਾ ਸੀ। ਆਪਣੇ ਬੱਚਿਆਂ ਦੇ ਨਾਲ ਦੁਕਾਨ ਨੂੰ ਸੰਭਾਲਦਾ ਸੀ ਅਤੇ ਆਪਣੇ ਪੋਤੇ ਪੋਤੀਆਂ ਦੇ ਨਾਲ ਸਮਾਂ ਬਤੀਤ ਕਰਦਾ ਸੀ। ਘਰ ਦੇ ਕੰਮਾਂ ਵਿੱਚ ਵੀ ਲੱਗਿਆ ਰਹਿੰਦਾ ਸੀ। ਇੱਕ ਰਾਤ ਨੂੰ ਉਸ ਨੂੰ ਸੁਪਨਾ ਆਇਆ ਕਿ ਉਹ ਮਰ ਗਿਆ ਹੈ। ਲੋਕ ਉਸ ਨੂੰ ਕਫਨ ਵਿੱਚ ਲਪੇਟ ਕੇ ਲੈ ਕੇ ਜਾਣ ਦੀ ਤਿਆਰੀ ਕਰ ਰਹੇ ਹਨ। ਸਖੇ, ਰਿਸ਼ਤੇਦਾਰ, ਗੁਆਂਢੀ, ਦੋਸਤ ਹੱਥ ਜੋੜ ਕੇ ਇੱਕ ਲਾਈਨ ਵਿੱਚ ਖੜ੍ਹੇ ਹੋ ਗਏ। ਕੁਝ ਪਰੇਸ਼ਾਨ ਸਨ ਅਤੇ ਕੁਝ ਮੇਰੇ ਜਾਣ ਕਰਕੇ ਬਹੁਤ ਹੀ ਉਦਾਸ ਸਨ, ਪਰ ਕੁਝ ਖੁਸ਼ ਵੀ ਸਨ। ਮੈਂ ਮਰ ਗਿਆ ਹਾਂ, ਚੰਗਾ ਹੋ ਗਿਆ। ਮੈਂ ਦੂਰ ਖੜ੍ਹਾ ਹੋ ਕੇ ਇਹ ਸਭ ਕੁਝ ਦੇਖ ਰਿਹਾ ਸੀ। ਉਦੋਂ ਕਿਸੇ ਨੇ ਆਪਣੇ ਹੱਥ ਨਾਲ ਮੇਰਾ ਹੱਥ ਫੜ ਲਿਆ। ਮੈਂ ਉਸਦਾ ਮੂੰਹ ਨਹੀਂ ਦੇਖ ਸਕਿਆ। ਮੈਂ ਬਹੁਤ ਹੈਰਾਨ ਸੀ ਕਿਉਂਕਿ ਹੱਥ ਫੜਨ ਵਾਲਾ ਕੋਈ ਹੋਰ ਨਹੀਂ ਸੀ, ਸਗੋਂ ਮੇਰਾ ਸਤਿਗੁਰੂ, ਮੇਰੇ ਪਿਆਰੇ ਮਾਲਕ ਸਨ। ਬਾਬਾ ਜੀ ਦੇ ਚਿਹਰੇ ਤੇ ਮੁਸਕਾਨ ਸੀ ਅਤੇ ਨੰਗੇ ਪੈਰ ਸਨ। ਜਦੋਂ ਮੈਂ ਆਪਣੇ ਸਤਿਗੁਰੂ ਨੂੰ ਦੇਖਿਆ ਤਾਂ ਬਾਬਾ ਜੀ ਹੱਸ ਕੇ ਬੋਲੇ, ਤੂੰ ਮੈਨੂੰ ਸਵੇਰੇ ਸ਼ਾਮ ਯਾਦ ਕੀਤਾ ਹੈ, ਅੱਜ ਪਿਆਰੇ ਮੈਂ ਉਸ ਦਾ ਕਰਜ਼ ਚੁਕਾਉਣ ਲਈ ਆਇਆ ਹਾਂ। ਜਿੰਨਾ ਵੀ ਸਮਾਂ ਅਸੀਂ ਸਿਮਰਨ ਵਿੱਚ ਲਗਾਵਾਂਗੇ, ਉਹ ਤਾਂ ਸਾਡੇ ਕਰਮਾਂ ਵਿੱਚ ਲਿਖਿਆ ਜਾਵੇਗਾ। ਬਾਕੀ ਸਾਰਾ ਦਿਨ ਅਸੀਂ ਜੋ ਵੀ ਕਰਦੇ ਹਾਂ, ਉਹ ਤਾਂ ਸਾਨੂੰ ਗਵਾਰਾ ਹੈ। ਅਤੇ ਉਸ ਤੋਂ ਬਾਅਦ ਉਸ ਨੂੰ ਜਾਗ ਆ ਗਈ। ਉਹ ਆਪਣੇ ਬਿਸਤਰ ਤੇ ਪਿਆ ਸੀ। ਉਹ ਬੋਲਿਆ, ਮੈਂ ਕਿੰਨਾ ਨਾਦਾਨ ਸੀ, ਹਕੀਕਤ ਤੋਂ ਅਣਜਾਣ ਸੀ। ਜਿਸ ਨੂੰ ਮੈਂ ਥੋੜ੍ਹੇ ਸਮੇਂ ਲਈ ਯਾਦ ਕੀਤਾ ਹੈ, ਉਹ ਮੈਨੂੰ ਲੈਣ ਲਈ ਆਏ ਹਨ। ਇਸ ਕਰਕੇ ਸੰਗਤ ਜੀ, ਜਿੰਨਾ ਹੋ ਸਕੇ ਸਿਮਰਨ ਕਰੋ, ਸੇਵਾ ਕਰੋ, ਆਪਣਾ ਜੀਵਨ ਸਫਲ ਬਣਾਓ। ਇਸ ਦੇ ਨਾਲ ਇੱਕ ਛੋਟੀ ਜਿਹੀ ਸਾਖੀ ਹੋਰ ਹੈ। ਇੱਕ ਵਾਰ ਬਾਬਾ ਜੀ ਦਾ ਮੇਜਰ ਸੈਂਟਰ ਵਿੱਚ ਸਤਸੰਗ ਸੀ ਤਾਂ ਬਹੁਤ ਸੰਗਤ ਸਤਸੰਗ ਵਿੱਚ ਪਹੁੰਚੀ ਹੋਈ ਸੀ। ਇੱਕ ਪਤੀ ਪਤਨੀ ਸਨ, ਜਿਨ੍ਹਾਂ ਕੋਲ ਕਾਫੀ ਟਾਈਮ ਤੋਂ ਕੋਈ ਬੱਚਾ ਨਹੀਂ ਹੋਇਆ ਸੀ ਅਤੇ ਜਦੋਂ ਬੱਚਾ ਹੋਇਆ ਤਾਂ ਉਹ ਬਿਮਾਰ ਹੋਣ ਲੱਗ ਪਿਆ। ਉਹ ਉਸ ਨੂੰ ਲੈ ਕੇ ਕਦੇ ਕਿਸੇ ਹਸਪਤਾਲ ਜਾਂਦੇ ਅਤੇ ਕਦੇ ਕਿਸੇ ਹਸਪਤਾਲ ਵਿੱਚ। ਉਹਨਾਂ ਦਾ ਬੱਚਾ ਚੰਡੀਗੜ੍ਹ ਪੀ ਜੀ ਆਈ ਵਿੱਚ ਦਾਖਲ ਸੀ ਅਤੇ ਉਸ ਦੀ ਮੌਤ ਹੋ ਗਈ। ਜਦੋਂ ਉਹ ਉੱਥੋਂ ਵਾਪਸ ਆ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਨੇ ਸੜਕ ਤੇ ਸੇਵਾਦਾਰ ਨੂੰ ਸੇਵਾ ਕਰਦੇ ਹੋਏ ਦੇਖਿਆ ਤਾਂ ਉਹਨਾਂ ਨੂੰ ਯਾਦ ਆਇਆ ਕਿ ਅੱਜ ਇੱਥੇ ਬਾਬਾ ਜੀ ਦਾ ਸਤਸੰਗ ਹੈ, ਕਿਉਂਕਿ ਸਤਸੰਗ ਘਰ ਵਿੱਚ ਸਤਸੰਗ ਤੋਂ ਕਾਫੀ ਦਿਨ ਪਹਿਲਾਂ ਹੀ ਅਨਾਉਂਸਮੈਂਟ ਹੋਣ ਲੱਗ ਜਾਂਦੀ ਹੈ ਕਿ ਉਸ ਸੈਂਟਰ ਵਿੱਚ ਬਾਬਾ ਜੀ ਦਾ ਸਤਸੰਗ ਹੈ। ਸੰਗਤ ਵਿੱਚ ਜੇਕਰ ਕੋਈ ਵੀ ਜਾਣਾ ਚਾਹੁੰਦਾ ਹੈ ਤਾਂ ਉਹ ਬੜੀ ਖੁਸ਼ੀ ਦੇ ਨਾਲ ਆ ਸਕਦਾ ਹੈ। ਉਹ ਵੀ ਬਾਬਾ ਜੀ ਨੂੰ ਮੰਨਦੇ ਸਨ। ਪਤਨੀ ਨੇ ਰੋਂਦੇ ਰੋਂਦੇ ਕਿਹਾ ਕਿ ਜੋ ਹੋਣਾ ਸੀ ਉਹ ਤਾਂ ਹੋ ਗਿਆ, ਜੋ ਸਾਡੇ ਭਾਗਾਂ ਵਿੱਚ ਲਿਖਿਆ ਹੋਇਆ ਸੀ ਉਹ ਤਾਂ ਸਾਨੂੰ ਮਿਲ ਗਿਆ। ਇੱਥੇ ਬਾਬਾ ਜੀ ਦਾ ਸਤਸੰਗ ਹੈ, ਕਿਉਂ ਨਾ ਆਪਾਂ ਬਾਬਾ ਜੀ ਦਾ ਸਤਸੰਗ ਸੁਣ ਕੇ ਜਾਈਏ, ਬਾਬਾ ਜੀ ਦੇ ਦਰਸ਼ਨ ਵੀ ਹੋ ਜਾਣਗੇ। ਤਾਂ ਪਤੀ ਨੇ ਵੀ ਹਾਂ ਕਰ ਦਿੱਤੀ। ਉਹਨਾਂ ਨੇ ਆਪਣੀ ਗੱਡੀ ਸਤਸੰਗ ਘਰ ਦੇ ਵੱਲ ਮੋੜ ਲਈ। ਦੋਵੇਂ ਪਤੀ ਪਤਨੀ ਬੱਚੇ ਨੂੰ ਗੱਡੀ ਵਿੱਚ ਛੱਡ ਕੇ ਸਤਸੰਗ ਵਿੱਚ ਚਲੇ ਗਏ ਅਤੇ ਸਤਸੰਗ ਸੁਣ ਕੇ ਜਿਵੇਂ ਹੀ ਉਹ ਗੱਡੀ ਵੱਲ ਵਾਪਸ ਆ ਰਹੇ ਸਨ ਤਾਂ ਉਸ ਸਮੇਂ ਅਨਾਉਂਸਮੈਂਟ ਹੋਈ ਕਿ ਇਸ ਨੰਬਰ ਦੀ ਗੱਡੀ ਵਿੱਚ ਬੱਚਾ ਰੋ ਰਿਹਾ ਹੈ, ਕਿਰਪਾ ਕਰਕੇ ਜਿਸ ਦਾ ਵੀ ਇਹ ਬੱਚਾ ਹੈ ਉਹ ਗੱਡੀ ਦੇ ਕੋਲ ਜਲਦੀ ਆ ਜਾਣ ਅਤੇ ਆਪਣੇ ਬੱਚੇ ਨੂੰ ਸੰਭਾਲ ਲਵੇ। ਬੱਚੇ ਦੇ ਮਾਤਾ ਪਿਤਾ ਨੇ ਜਦੋਂ ਇਹ ਅਨਾਉਂਸਮੈਂਟ ਸੁਣੀ, ਆਪਣੀ ਗੱਡੀ ਦਾ ਨੰਬਰ ਸੁਣਿਆ ਤਾਂ ਉਹ ਖੁਸ਼ੀ ਨਾਲ ਰੋਣ ਲੱਗ ਪਏ। ਉਹ ਗੱਡੀ ਦੇ ਕੋਲ ਗਏ। ਭੀੜ ਦੇ ਕਾਰਨ ਉਹਨਾਂ ਨੂੰ ਗੱਡੀ ਤੱਕ ਪਹੁੰਚਣ ਲਈ ਕਾਫੀ ਸਮਾਂ ਲੱਗ ਗਿਆ। ਉਹ ਅੰਦਰ ਤੋਂ ਹੀ ਰੋ ਰਹੇ ਸਨ ਅਤੇ ਬੱਚੇ ਦੀ ਸਹੀ ਸਲਾਮਤ ਦੀ ਗੱਲ ਸੁਣ ਕੇ ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਨਿਕਲ ਗਏ। ਜਦੋਂ ਉਹ ਗੱਡੀ ਦੇ ਕੋਲ ਗਏ ਤਾਂ ਉਹਨਾਂ ਨੇ ਆਪਣਾ ਬੱਚਾ ਸਹੀ ਸਲਾਮਤ ਦੇਖਿਆ ਤਾਂ ਸੇਵਾਦਾਰਾਂ ਨੇ ਕਿਹਾ ਕਿ ਭੈਣ ਜੀ, ਤੁਸੀਂ ਬੱਚੇ ਨੂੰ ਆਪਣੇ ਨਾਲ ਕਿਉਂ ਨਹੀਂ ਲੈ ਕੇ ਗਏ? ਇਹ ਕਦੋਂ ਦਾ ਰੋਈ ਜਾ ਰਿਹਾ ਹੈ। ਉਹ ਬਹੁਤ ਰੋਣ ਲੱਗੀ। ਉਹ ਬਾਬਾ ਜੀ ਦਾ ਸ਼ੁਕਰ ਕਰਨ ਲੱਗੀ ਅਤੇ ਦੱਸਿਆ ਕਿ ਸਾਡਾ ਬੱਚਾ ਤਾਂ ਹਸਪਤਾਲ ਵਿੱਚ ਹੀ ਮਰ ਗਿਆ ਸੀ। ਅਸੀਂ ਸੋਚਿਆ ਕਿ ਅੱਜ ਬਾਬਾ ਜੀ ਦਾ ਸਤਸੰਗ ਹੈ ਤਾਂ ਕਿਉਂ ਨਾ ਬਾਬਾ ਜੀ ਦੇ ਦਰਸ਼ਨ ਕਰਦੇ ਹੋਏ ਜਾਈਏ। ਬਾਬਾ ਜੀ ਨੇ ਇਸ ਨੂੰ ਫਿਰ ਤੋਂ ਜ਼ਿੰਦਾ ਕਰ ਦਿੱਤਾ ਹੈ। ਉਹ ਬੋਲੇ, ਜੋ ਆਪਣੀ ਡੋਰ ਬਾਬਾ ਜੀ ਨੂੰ ਸੌਂਪ ਦਿੰਦੇ ਹਨ, ਬਾਬਾ ਜੀ ਉਹਨਾਂ ਦਾ ਪਲ ਪਲ ਦਾ ਖਿਆਲ ਰੱਖਦੇ ਹਨ। ਸ਼ੁਕਰ ਮਾਲਕਾ, ਸ਼ੁਕਰ ਦਾਤਿਆ, ਤੁਹਾਡਾ ਵਾਰ-ਵਾਰ ਸ਼ੁਕਰ।
ਇੱਕ ਦਿਨ ਬਾਬਾ ਜੀ ਤੇ ਮਾਂ ਜੀ ਆਪਸ ਵਿੱਚ ਬੈਠ ਕੇ ਗੱਲਾਂ ਕਰ ਰਹੇ ਸਨ। ਮਾਂ ਜੀ ਨੇ ਬਾਬਾ ਜੀ ਨੂੰ ਕਿਹਾ ਕਿ ਤੁਹਾਡੇ ਸੇਵਾਦਾਰ ਧੰਨ ਹਨ ਜੋ ਨਾ ਤਾਂ ਸਰਦੀ ਦੇਖਦੇ ਹਨ ਤੇ ਨਾ ਹੀ ਗਰਮੀ, ਤੇ ਤੁਸੀਂ ਆਰਾਮ ਨਾਲ ਅੰਦਰ ਏਸੀ ਵਿੱਚ ਬੈਠੇ ਰਹਿੰਦੇ ਹੋ ਤੇ ਇੰਨੀ ਗਰਮੀ ਵਿੱਚ ਸੇਵਾ ਕਰ ਰਹੇ ਹਨ। ਕੋਈ ਸੰਤ ਦੀ ਸੇਵਾ ਵਿੱਚ ਪੂਰਾ ਦਿਨ ਲੱਗਿਆ ਹੋਇਆ ਹੈ, ਕੋਈ ਪੂਰਾ ਦਿਨ ਖੇਤਾਂ ਵਿੱਚ ਲੱਗੇ ਹੋਏ ਹਨ ਤੇ ਕੋਈ ਸੇਵਾਦਾਰ ਸਾਰਾ ਦਿਨ ਲੰਗਰ ਵਿੱਚ ਬਤੀਤ ਕਰ ਰਹੇ ਹਨ, ਕਦੇ ਵੀ ਉਫ ਤੱਕ ਨਹੀਂ ਕਰਦੇ। ਉਹ ਸਾਰੇ ਆਪਣਾ ਘਰ ਪਰਿਵਾਰ ਛੱਡ ਕੇ ਇੱਥੇ ਆਉਂਦੇ ਹਨ। ਬਾਬਾ ਜੀ ਬੋਲੇ, ਇਹਨਾਂ ਦੇ ਘਰ ਦਾ, ਬੱਚਿਆਂ ਦਾ ਧਿਆਨ ਮੈਨੂੰ ਹੀ ਤਾਂ ਰੱਖਣਾ ਪੈਂਦਾ ਹੈ। ਫਿਰ ਮਾਂ ਜੀ ਖਿੜਕੀ ਵਿੱਚੋਂ ਦੇਖ ਕੇ ਬੋਲੇ, ਕਿੰਨੀ ਧੁੱਪ ਵਿੱਚ ਔਰਤਾਂ ਤੇ ਬੱਚੇ ਸਭ ਸੇਵਾ ਵਿੱਚ ਲੱਗੇ ਹੋਏ ਹਨ, ਤੁਹਾਨੂੰ ਦਿਖਾਈ ਨਹੀਂ ਦੇ ਰਿਹਾ? ਬਾਬਾ ਜੀ ਬੋਲੇ, ਮੈਨੂੰ ਤਾਂ ਚਸ਼ਮੇ ਵਿੱਚੋਂ ਸਾਰਾ ਡੇਰਾ ਦਿਖਾਈ ਦਿੰਦਾ ਹੈ। ਉਹ ਬੋਲੇ, ਚਲੋ ਛੱਡੋ, ਤੁਸੀਂ ਕਿਉਂ ਮਜ਼ਾਕ ਕਰ ਰਹੇ ਹੋ? ਤਾਂ ਬਾਬਾ ਜੀ ਨੇ ਆਪਣੀ ਐਨਕ ਲਾਹ ਕੇ ਉਹਨਾਂ ਨੂੰ ਦੇ ਦਿੱਤੀ ਅਤੇ ਕਹਿਣ ਲੱਗੇ ਕਿ ਇਸ ਨੂੰ ਪਹਿਨ ਲਵੋ ਤੇ ਫਿਰ ਦੇਖੋ। ਮਾਂ ਜੀ ਨੇ ਜਦੋਂ ਐਨਕ ਪਾ ਕੇ ਦੇਖੀ ਤਾਂ ਉਹ ਹੈਰਾਨ ਰਹਿ ਗਏ। ਉਹਨਾਂ ਨੂੰ ਪੂਰਾ ਸਤਸੰਗ ਪੰਡਾਲ, ਲੰਗਰ, ਸਾਰੇ ਸੇਵਾਦਾਰ ਸੇਵਾ ਵਿੱਚ ਲੱਗੇ ਹੋਏ ਦਿਖਾਈ ਦਿੱਤੇ ਅਤੇ ਸਭ ਸੇਵਾਦਾਰਾਂ ਦੇ ਨਾਲ ਛਤਰੀ ਲੈ ਕੇ ਖੜ੍ਹੇ ਹੋਏ ਬਾਬਾ ਜੀ ਵੀ ਦਿਖਾਈ ਦਿੱਤੇ। ਉਹ ਬਹੁਤ ਹੈਰਾਨੀ ਨਾਲ ਬੋਲੇ, ਤੁਸੀਂ ਕਿਵੇਂ ਖੜ੍ਹੇ ਹੋ? ਤਾਂ ਬਾਬਾ ਜੀ ਹੱਸਣ ਲੱਗ ਪਏ ਅਤੇ ਬੋਲੇ, ਹੁਣੀ ਤਾਂ ਤੁਸੀਂ ਕਹਿ ਰਹੇ ਸੀ ਕਿ ਮੈਨੂੰ ਆਪਣੇ ਸੇਵਾਦਾਰਾਂ ਦੀ ਚਿੰਤਾ ਨਹੀਂ ਹੈ। ਉਹ ਬੋਲੇ ਕਿ ਹੁਣ ਮੈਂ ਸਮਝ ਗਈ ਹਾਂ ਕਿ ਤੁਸੀਂ ਹਰ ਜਗ੍ਹਾ 'ਤੇ ਮੌਜੂਦ ਹੋ। ਮੈਂ ਤਾਂ ਸੋਚ ਰਹੀ ਸੀ ਕਿ ਤੁਸੀਂ ਤਾਂ ਇੱਥੇ ਆਰਾਮ ਨਾਲ ਬੈਠੇ ਹੋ। ਬਾਬਾ ਜੀ ਬੋਲੇ, ਮਹਾਰਾਜ ਜੀ ਨੇ ਜੋ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਮੈਂ ਉਸ ਨੂੰ ਹਮੇਸ਼ਾ ਨਿਭਾਉਂਦਾ ਰਹਾਂਗਾ। ਜਦੋਂ ਸੇਵਾਦਾਰ ਇੱਥੇ ਸੇਵਾ ਕਰਦੇ ਹਨ ਤਾਂ ਉਹਨਾਂ ਦੇ ਪਿਛਲੇ ਕਰਮ ਕੱਟ ਜਾਂਦੇ ਹਨ। ਦੁੱਖ ਸੁੱਖ ਸਾਡੇ ਪਿਛਲੇ ਕਰਮਾਂ ਦਾ ਫਲ ਹੈ, ਇਸ ਕਰਕੇ ਦੁੱਖ ਸੁੱਖ ਵਿੱਚ ਘਬਰਾਉਣਾ ਨਹੀਂ ਚਾਹੀਦਾ। ਹਰ ਵਕਤ ਹਰ ਵਕਤ ਸ਼ਬਦ ਧੁਨ ਵਿੱਚ ਰੁਚੀ ਰੱਖਣੀ ਚਾਹੀਦੀ ਹੈ। ਦੁੱਖ ਸੁੱਖ ਦੋਵਾਂ ਨੂੰ ਚੰਗੀ ਤਰ੍ਹਾਂ ਨਾਲ ਸਮਝਣਾ ਚਾਹੀਦਾ ਹੈ। ਸ਼ਬਦ ਧੁਨ ਵਿੱਚ ਪ੍ਰੀਤ ਦੇ ਨਾਲ ਐਵੇਂ ਦਾ ਧਿਆਨ ਲਗਾਉਣਾ ਚਾਹੀਦਾ ਹੈ ਕਿ ਦੁੱਖ ਸੁੱਖ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਇਹਨਾਂ ਕਰਮਾਂ ਤੋਂ ਬਚਣ ਲਈ ਡੇਰੇ ਵਿੱਚ ਸੇਵਾ ਕਰਵਾਈ ਜਾਂਦੀ ਹੈ। ਬਾਬਾ ਜੀ ਦੀ ਇਹ ਗੱਲ ਸੁਣ ਕੇ ਬਾਬਾ ਜੀ ਦਾ ਸ਼ੁਕਰ ਕਰਨ ਲੱਗੇ ਅਤੇ ਉਹਨਾਂ ਦੀ ਐਨਕ ਉਹਨਾਂ ਨੂੰ ਵਾਪਸ ਦੇ ਦਿੱਤੀ ਅਤੇ ਹੱਸਦੇ ਹੋਏ ਬੋਲੇ ਕਿ ਦੇਖੋ ਆਪਣਾ ਡੇਰਾ।
ਸਮੇਂ ਪਹਿਲਾਂ ਸਾਡੀ ਮਾਂ ਜੀ ਸ਼ਬਨਮ ਕੌਰ ਜੀ ਸਾਨੂੰ ਸਭ ਨੂੰ ਛੱਡ ਕੇ ਗੁਰੂ ਚਰਨਾਂ ਵਿੱਚ ਮਲੀਨ ਹੋ ਗਏ। ਸਭ ਜਾਣਦੇ ਹਨ ਕਿ ਉਸ ਟਾਈਮ ਬਾਬਾ ਜੀ ਦਾ ਸਤਸੰਗ ਦਿੱਲੀ ਵਿੱਚ ਸੀ। ਬਾਬਾ ਜੀ ਨੇ ਆਪਣਾ ਸਤਸੰਗ ਲਗਾਇਆ, ਉਸਦੇ ਬਾਅਦ ਵਾਪਸ ਆ ਗਏ। ਮਾਂ ਜੀ ਦੇ ਸਰੀਰ ਨੂੰ ਬਿਆਸ ਲੈ ਕੇ ਆਏ ਅਤੇ ਉਹਨਾਂ ਦਾ ਦਾਹ ਸੰਸਕਾਰ ਕੀਤਾ। ਕਾਫੀ ਸੰਗਤ ਬਿਆਸ ਗਈ, ਪਰ ਉਸ ਸੰਗਤ ਨੂੰ ਉੱਥੇ ਨਹੀਂ ਜਾਣ ਦਿੱਤਾ। ਉੱਥੇ ਉਹਨਾਂ ਦੇ ਪਰਿਵਾਰ ਦੇ ਲੋਕ ਤੇ ਰਿਸ਼ਤੇਦਾਰ ਹੀ ਸਨ। ਸਿਮਰਨ ਕਰਨਾ ਹਰ ਵਕਤ ਦਾ ਕੰਮ ਹੈ, ਅਰਦਾਸ ਕਰਨਾ ਸਾਡਾ ਕੰਮ ਹੈ। ਸਾਡੀ ਸੋਈ ਹੋਈ ਕਿਸਮਤ ਨੂੰ ਜਗਾਉਣਾ ਸਾਡੇ ਗੁਰੂ ਦਾ ਕੰਮ ਹੈ। ਸ਼ੁਕਰ ਮਾਲਕਾ, ਸ਼ੁਕਰ ਦਾਤਿਆ, ਤੁਹਾਡਾ ਵਾਰ-ਵਾਰ ਸ਼ੁਕਰ ਹੈ। radha soami.